ਚੱਲ ਨਗੌਰਗਾ। ਆ ਦੇਖੋ ਜੀ, ਆਪਾਂ ਨਵਾਂ ਬਲਦ ਲਿਆਂਦਾ ਗਾ ਤੇ ਬਲਦ ਨਵਾਂ, ਪਰ ਜਿਹੜਾ ਖੂਹ ਆ, ਇਹ ਖੂਹ ਪੁਰਾਣਾ ਗਾ। ਜਿਨ੍ਹਾਂ ਖੂਹਾਂ ਨਾਲ ਆਪਣੇ ਦਾਦੇ ਪਰਦਾਦੇ ਖੇਤੀਬਾੜੀ ਕਰਦੇ ਸੀਗੇ, ਇਹਨਾਂ ਖੂਹਾਂ ਰਾਹੀਂ ਆਪਣੇ ਪਾਣੀ ਲੱਗਦਾ ਸੀਗਾ। ਇਹਨੂੰ ਜ਼ਿਆਦਾਤਰ ਕਿਹਾ ਜਾਂਦਾ ਕਿ ਟਿੰਡਾਂ ਵਾਲਾ ਖੂਹ। ਤੇ ਜਿੱਥੇ ਆਪਣਾ ਇਹ ਨਵਾਂ ਨਗੌਰੀ ਬਲਦ ਲਾਇਆ ਸੀ, ਉੱਥੇ ਪਹਿਲਾਂ ਦੋ ਬੈਠ ਕੇ ਲੱਗਦੇ ਸੀਗੇ ਤੇ ਸਾਰਾ ਦਿਨ ਇਦਾਂ ਹੀ ਚੱਕਰ ਲਾਉਂਦੇ ਸੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਟਿੰਡਾਂ ਆ ਜਾਂਦੀਆਂ ਇਹਦੇ ਵਿੱਚ। ਲਗਭਗ ਇੱਕ ਟਿੰਡ ਦੇ ਵਿੱਚ ਅੱਧਾ ਲੀਟਰ ਪਾਣੀ ਜਿਹੜਾ ਭਰ ਕੇ ਆਉਂਦਾ ਗਾ।
ਲੀਟਰ ਵੀਰੇ, ਲੀਟਰ, 2 ਲੀਟਰ।
ਹਾਂ, ਲੀਟਰ, ਅੱਧਾ ਲੀਟਰ ਮੈਕਸੀਮਮ ਜਿਹੜਾ ਭਰ ਕੇ ਆਉਂਦਾ ਗਾ। ਤੇ ਸਾਰਾ ਦਿਨ ਇਦਾਂ ਹੀ ਚੱਲਦਾ ਰਹਿੰਦਾ ਗਾ। ਤੇ ਇੱਧਰ ਜਿਹੜਾ ਕਿ ਦੇਖੋ, ਖਾਲ ਰਾਹੀਂ ਆਪ ਖੇਤਾਂ ਨੂੰ ਪਾਣੀ ਲਾਇਆ ਜਾਂਦਾ ਸੀਗਾ। ਤੇ ਇਹ ਖੂਹ ਵਾਕਈ ਵਿਰਾਸਤ ਜਿਹੜੀ ਸਾਂਭ ਕੇ ਰੱਖੀ ਹੋਈ ਆ। ਤੇ ਵੈਸੇ ਤੁਹਾਨੂੰ ਦੇਖਣ 'ਚ ਲੱਗਦਾ ਨਹੀਂ ਕਿ ਇਹ ਪੰਜਾਬ ਦਾ ਏਰੀਆ ਗਾ, ਪਰ ਇਹ ਪੰਜਾਬ ਦਾ ਏਰੀਆ। ਨਵਾਂ ਸ਼ਹਿਰ ਦੇ ਕੋਲੇ ਅਸੀਂ ਮਾਜਰੇ ਪਿੰਡ 'ਚ ਖੜੇ ਆ।